ਆ ਜਿਹੜਾ ਘੋੜਾ ਤੁਸੀਂ ਸਕਰੀਨ ਦੇ ਉੱਤੇ ਵੇਖੀ ਜਾਂਦੇ ਹੋ ਨਾ ਪੰਜਾਬੀਓ, ਤੇ ਕਿਤੇ ਵੇਖ ਕੇ ਆਈਂ ਜੇ ਨਾ ਮੰਨ ਲਿਓ ਜੋ ਵੀ ਕਿਤੇ AI ਨਾਲ ਜਨਰੇਟਡ ਵੀਡੀਓ ਹੋਊਗੀ। ਇਹ ਅਸਲ 'ਚ ਹੈਗਾ, ਇਹ ਹੈਗਾ ਸਵਾਗ ਸਟੱਡ ਫਾਰਮ ਚੱਕ ਸੈਦੋਕਿਆਂ ਵਾਲਿਆਂ ਕੋਲੇ ਹੈਗਾ ਇਹ ਘੋੜਾ, ਤੇ ਨਾਮ ਇਹਦਾ ਹੈਗਾ ਸ਼ਹਿਨਸ਼ਾਹ। ਤੇ ਜੇ ਮੈਂ ਇਹਦੇ ਬਾਰੇ ਪੂਰਾ ਤੁਹਾਨੂੰ ਬਾਈ ਤੋਂ ਹੀ ਡਿਟੇਲ ਜਾਣ ਦਿਆਂ ਵੀ ਇਹਦਾ ਖਾਨਦਾਨ ਕੀ ਆ ਯਾਰ, ਇਹਦੀ ਮਾਂ ਕੌਣ ਆ, ਇਹਦਾ ਪਿਤਾ ਕੌਣ ਆ, ਗਾਂਹ ਇਹਦੀਆਂ ਭੈਣਾਂ, ਇਹਦੇ ਭਰਾ, ਤੇ ਮੈਂ ਕਹਿੰਦਾ ਵੀ ਸਾਰਾ ਪਰਿਵਾਰ ਦਾ ਇਹਦੇ ਦਾ ਰਿਕਾਰਡ ਨਾ ਬਾਈ ਹੁਰੇ ਸਾਂਭੀ ਬੈਠੇ ਆ। ਤੇ ਤੁਹਾਨੂੰ ਪੂਰੀ ਵੀਡੀਓ ਨਾਲ ਨਾ ਐਂਡ ਤੱਕ ਜੁੜੇ ਰਹੋ ਜੋ, ਤੇ ਸਾਰਾ ਕੁਝ ਦਿਖਾ ਦਿਆਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ। ਇਹ ਸ਼ਹਿਨਸ਼ਾਹ ਦੇ ਬਾਰੇ ਕੱਲੀ ਕੱਲੀ ਗੱਲ ਨਾ ਵੀ ਜਾਣੀ ਦੀ ਕਿ ਨੋਟ ਕਰਨ ਵਾਲੀ ਆ। ਤੇ ਬਸ ਹੁਣ ਤੁਸੀਂ ਐਂਡ ਤੱਕ ਬਣੇ ਰਹੋ ਜੋ ਵੀਡੀਓ ਨਾਲ। ਤੇ ਆ ਜਾਓ ਫਿਰ ਆਪਾਂ ਨਾ ਪਹਿਲਾਂ ਇਹਦੀ ਮਾਂ ਤੋਂ ਸ਼ੁਰੂ ਕਰਾਂਗੇ ਗੱਲ, ਮਾਂ ਤੋਂ ਸ਼ੁਰੂ ਕਰਨੀ ਆ ਗੱਲਬਾਤ ਇਹਦੀ ਸਾਰੀ ਘੋੜੇ ਦੀ ਇਹਦੀ, ਤੇ ਫੇਰ ਜਾ ਕੇ ਵੀ ਤੁਹਾਨੂੰ ਮੈਂ ਕਹਿੰਦਾ ਤਸੱਲੀ ਕਰਵਾ ਦਿਆਂਗੇ ਅੱਜ ਵੀ ਸ਼ਹਿਨਸ਼ਾਹ ਕਿਸੇ ਚੀਜ਼ ਦਾ ਨਾਂ। ਲਓ ਦੋਸਤੋ, ਅੱਜ ਆਪਾਂ ਖੜੇ ਆ ਸਵਾਗ ਸਟੱਡ ਫਾਰਮ ਤੇ ਵੀਰ ਹਰਮਨ ਸਵਾਗ ਕੋਲੇ, ਤੇ ਅੱਜ ਇਹਨਾਂ ਦੇ ਆਪਾਂ ਜਾਨਵਰਾਂ ਬਾਰੇ ਤੁਹਾਨੂੰ ਸਾਰੀ ਨੌਲੇਜ ਲੈ ਕੇ ਦੇਵਾਂਗੇ। ਇਹ ਆਪਣੇ ਮਗਰ ਜਿਹੜੀ ਘੋੜੀ ਖੜੀ ਆ, ਤੇ ਇਹਦੇ ਤੋਂ ਹਰਮਨ ਵੀਰ ਆਪਣਾ ਵੀ ਤੁਸੀਂ ਸ਼ੁਰੂ ਕੀਤਾ ਜੀ ਜਿਹੜਾ ਸਟੱਡ ਫਾਰਮ?
ਇਹ ਤੋਂ ਸ਼ੁਰੂ ਕੀਤਾ ਬਈ, ਇਹ ਤੋਂ ਸ਼ੁਰੂ ਕੀਤਾ ਸੀ।
ਠੀਕ ਹੈ ਜੀ। ਤੇ ਇਹਦੇ ਬਾਰੇ ਵੀਰੇ ਸਾਨੂੰ ਸਾਰੀ ਡਿਟੇਲ ਦਿਓ ਵੀ ਇਹਦਾ ਕੀ ਖਾਨਦਾਨ ਹੈਗਾ ਘੋੜੀ ਦਾ, ਤੇ ਇਹਦੀ ਕਿੰਨੀ ਹਾਈਟ ਵਗੈਰਾ ਕੀ ਹੈਗੀ ਆ, ਤੇ ਸਾਰਾ ਕੁਝ ਸਾਨੂੰ ਜ਼ਰੂਰ ਦੱਸੋ ਇਸ ਬਾਰੇ।
ਸੰਦੀਪ ਵੀਰੇ, ਸਭ ਤੋਂ ਪਹਿਲਾਂ ਨਾ ਮੈਂ 7ਵੀਂ 8ਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀਗਾ, ਉਦੋਂ ਸ਼ੁਰੂ ਕੀਤਾ ਸੀਗਾ।
ਠੀਕ ਹੈ।
ਆਪਾਂ ਲਈ ਸੀ ਸਭ ਤੋਂ ਪਹਿਲਾਂ ਲਾਲ ਚੰਬੀ ਘੋੜੀ ਜੀ।
ਠੀਕ ਹੈ।
ਉਹ ਆਪਣੇ ਕੋਲੇ 10 ਸਾਲ ਲਗਾਤਾਰ ਰਹੀਆਂ ਵੀਰੇ।
ਠੀਕ ਹੈ।
ਮੁੜ ਕੇ ਮੈਂ ਬਾਹਰ ਪੜ੍ਹਨ ਲੱਗ ਗਿਆ ਸੀ, ਇੱਕ ਦੋ ਜਾਨਵਰ ਐਕਸਪਾਇਰ ਹੋ ਗਏ ਸੀਗੇ, ਥੋੜ੍ਹਾ ਜਿਹਾ ਮਨ ਜਿਹਾ ਬੰਦੇ ਦਾ ਡੋਲ ਜਾਂਦਾ, ਫਿਰ ਆਪਾਂ ਸੇਲ ਕਰਤੇ ਸੀਗੇ ਜੀ।
ਹਾਂ ਹਾਂ, ਠੀਕ ਹੈ।
ਫਿਰ ਹੁਣ 2016 ਦੇ ਵਿੱਚ, 17 ਦੇ ਵਿੱਚ ਆਪਾਂ ਪਹਿਲੀ ਘੋੜੀ ਲਈ ਸੀ ਬਾਈ ਇਹ।
ਇਹ 2017 ਚ ਲਈ ਹੈ।
ਹਾਂਜੀ, ਮੇਲੇ ਤੋਂ 2017 'ਚ ਪਹਿਲੀ ਘੋੜੀ ਲਈ ਸੀ।
ਠੀਕ
ਇਹ ਆਪਣੇ ਕੋਲੇ ਬਾਈ 7 ਸੂਏ ਸੂਪੀ ਆ, ਇਹਨੇ 5 ਬੱਚੇ ਲਗਾਤਾਰ ਨੁਕਰੇ ਦਿੱਤੇ ਆ।
ਠੀਕ ਹੈ।
ਲਗਾਤਾਰ ਨਹੀਂ ਆਮ ਘੋੜੀ ਲਗਾਤਾਰ 5 ਬੱਚੇ ਚੰਬੀ ਘੋੜੀ ਦਿੰਦੀ ਨਹੀਂ, ਲੀਲੇ ਚੰਬੀ ਹੈਗੀ ਬਾਈ ਇਹ।
ਲਗਾ ਠੀਕ ਹੈ।
ਇਹ ਆਪ ਡੋਡਾਂ ਵਾਲੇ ਰਾਜੂ ਘੋੜੇ ਦੀ ਆ ਡਾਇਰੈਕਟ।
ਠੀਕ ਹੈ।
ਇਹਨੇ ਜਿਹੜੇ ਬੱਚੇ ਦਿੱਤੇ ਉਹ ਭਾਗਸ ਵਾਲੇ ਸੁਲਤਾਨ ਘੋੜੇ ਦਿੱਤੇ ਆ ਲਗਾਤਾਰ 5।
ਅੱਛਾ, ਵੀ ਸਾਰੇ ਬੱਚੇ ਜਿਹੜੇ ਇਹ ਤੋਂ ਤੁਸੀਂ ਲਏ ਆ ਉਹ ਸੁਲਤਾਨ ਘੋੜੇ ਦੇ ਲਏ।
ਭਾਗਸ ਵਾਲੇ, ਭਾਗਸਰ ਤੋਂ ਭਾਗਸ ਵਾਲੇ ਸੁਲਤਾਨ ਘੋੜੇ ਦੇ ਜੀ।
ਠੀਕ ਠੀਕ ਹੈ।
ਸਭ ਤੋਂ ਪਹਿਲਾਂ ਆਪਣਾ ਇਹ ਘੋੜਾ ਆ ਜਿਹੜਾ ਇਹਦਾ ਵੱਡਾ ਘੋੜਾ ਆਪਣਾ ਘਰੇ ਉਹ ਆ ਜੀ।
ਠੀਕ ਹੈ।
ਉਸ ਤੋਂ ਬਾਅਦ ਇੱਕ ਬੱਚਾ ਪਹਿਲਾਂ ਸੇਲ ਕਰਤਾ ਸੀ, ਉਹ ਘੋੜਾ ਹੁਣ ਵੇਚ ਕੇ ਜੋਧਪੁਰ ਜਾ ਵੜਿਆ ਜੀ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਇੱਕ ਵਛੇਰੀ ਆਪਣੇ ਘਰੇ ਹੀ ਆ, ਉਸ ਤੋਂ ਬਾਅਦ ਫਿਰ ਵਛੇਰੀ ਸੀ ਉਹ ਵੀ ਆਪਣੇ ਘਰੇ ਆ ਜੀ। ਉਸ ਤੋਂ ਬਾਅਦ ਫਿਰ ਇੱਕ ਵਛੇਰੀ ਸੀ ਨੁਕਰੀ, ਉਹ ਆਪਾਂ ਸੇਲ ਕਰਤੀ ਸੀ ਜੀ, ਕੋਰ ਸਿੰਘ ਵਾਲੇ ਜਾ ਵੜੀ ਆ।
ਠੀਕ ਠੀਕ ਹੈ।
ਐਤਕੀ ਇਹ ਬੱਚਾ ਚੰਬਾ ਦੇ ਗਈ ਸੀਗੀ ਜੀ, ਉਹ ਵੀ ਆਪਾਂ ਸੇਲ ਕਰਤਾ।
ਠੀਕ ਹੈ।
ਹੁਣ ਇਹ ਘੱਲਾਂ ਵਾਲੇ ਚੇਤਕ ਘੋੜੇ ਤੋਂ ਗੱਭਣ ਆ ਜੀ, ਇਹਨੂੰ 10ਵਾਂ ਮਹੀਨਾ ਲੱਗ ਗਿਆ ਬਸ ਹੁਣ।
ਠੀਕ ਹੈ।
ਹਾਂਜੀ ਹਾਂਜੀ। ਤੇ
ਤੇ ਇਹਦੀ ਹਰਮਨ ਇਹਦੀ ਹਾਈਟ ਹੂਈਟ ਕਿੰਨੀ ਕੁ ਹੈਗੀ ਇਹਦੀ, ਇਹ ਘੋੜੀ ਦੀ ਤੇਰੀ ਦੀ ਇਹ?
ਇਹਦੀ ਹਾਈਟ ਬਾਈ 61 ਇੰਚ ਆ ਜੀ।
ਠੀਕ ਹੈ, 61 ਇੰਚ ਆ।
ਹਾਂਜੀ ਹਾਂਜੀ, 61 ਇੰਚ ਆ ਜੀ। ਠੰਡੀ ਸੀਲ ਬਹੁਤ ਆ ਘੋੜੀ ਇਹ।
ਹਾਂ, ਨਹੀਂ ਆਉਂਦਾ ਯਾਰ, ਆਹ ਵੇਖ ਵੀ ਮੈਂ ਜਿਵੇਂ ਕੋਲੇ ਖੜਾ ਹਨਾ, ਤੇ ਇਹਨੂੰ ਕੋਈ ਓਪਰਾਪਣ ਹੈ ਹੀ ਨਹੀਂ ਜਮਾਂ ਹੀ ਹਨਾ।
ਹਾਂਜੀ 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 ਹਾਂਜੀ। ਨਹੀਂ ਨਹੀਂ, ਉੱਪਰਾਪਣ ਹੈ ਨਹੀਂ
ਹਾਂ, ਤੇ
ਇਹ ਨਾ ਬਾਈ ਜਿਵੇਂ ਆਪਾਂ ਕਹਿ ਦਿੰਦੇ ਨੇ ਵੀ ਮਾਂ ਦਾ ਪੁੱਤ ਲਾਡਲਾ ਹੁੰਦਾ, ਇਹ ਹੋਰ ਬੱਚਿਆਂ ਦਾ ਮੋਹ ਘੱਟ ਕਰਦੀ ਆ, ਆਪਣੇ ਵੱਡੇ ਆਪਣਾ ਘਰੇ ਜਿਹੜਾ ਘੋੜਾ ਰੱਖਿਆ ਉਹਦਾ ਮੋਹ ਸਭ ਤੋਂ ਵੱਧ ਕਰਦੀ ਆ।
ਠੀਕ ਹੈ, ਠੀਕ ਹੈ।
ਮੰਨ ਲਓ ਕਿੰਨੇ ਬੱਚੇ ਆ, ਦੂਜੀਆਂ ਬਸ਼ੇਰੀਆਂ ਵੀ ਪਾਸੇ ਆ, ਬੱਚੇ ਸੀਲ ਵੀ ਕਰਤੇ, ਉਹਨਾਂ ਦਾ ਮੋਹ ਨਹੀਂ ਉਹਨਾਂ ਕਰਦੀ, ਨਾਲੇ ਕੋਲੋਂ ਪਾਸੇ ਕਰੀਦੀ ਆ, ਇਹਨੂੰ ਪਾਸੇ ਨਹੀਂ ਹੋਣ ਦਿੰਦੀ ਆ, ਇੰਨਾ ਮੋਹ ਇਹਦਾ ਕਰਦੀ ਆ।
ਅੱਛਾ, ਵੀ ਜਿਹੜਾ ਇਹਦਾ ਬੱਚਾ ਤੁਹਾਡੇ ਕੋਲੇ ਸ਼ਹਿਨਸ਼ਾਹ ਘੋੜਾ ਹੈਗਾ, ਜਿਹੜਾ ਇਹਦਾ ਸਭ ਤੋਂ ਵੱਡਾ ਬੱਚਾ, ਵੀ ਉਹਦਾ ਜ਼ਿਆਦਾ ਮੋਹ ਕਰਦੀ ਹੈ।
ਹਾਂ, ਸਭ ਤੋਂ ਵੱਡਾ ਬੱਚਾ ਜੀ, ਉਹਦਾ ਜ਼ਿਆਦਾ ਮੋਹ ਕਰਦੀ ਆ ਜੀ।
ਠੀਕ ਹੈ, ਠੀਕ ਹੈ। ਤੇ ਲਓ ਵੀਰੇ, ਹੁਣ ਤੁਹਾਨੂੰ ਆਪਾਂ ਜਿਹੜਾ ਇਹਨਾਂ ਕੋਲ ਵੀਰ ਹੋਰਾਂ ਕੋਲੇ ਸ਼ਹਿਨਸ਼ਾਹ ਘੋੜਾ ਹੈਗਾ, ਇਹਦਾ ਹੀ ਬੱਚਾ, ਉਹਦੇ ਵੀ ਤੁਹਾਨੂੰ ਪੂਰੀ ਡਿਟੇਲ ਇਹਦੇ ਵਿੱਚ ਦੱਸਦੇ ਆ। ਹੁਣ ਉਹ ਵੀ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਹੀ।
ਜਿਹੜੀਆਂ ਬਸ਼ੇਰੀਆਂ ਘਰੇ ਬਾਈ ਉਹਦੀਆਂ ਵੀ ਡਿਟੇਲ ਦਿੰਦੇ ਆਪਾਂ।
ਹਾਂ, ਤੇ ਇਹਦੀਆਂ ਜਿਹੜੀਆਂ ਵਿਸ਼ੇਰੀਆਂ ਹੈਗੀਆਂ ਤੇ ਉਹ ਵੀ ਆਪਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ ਹਨਾ ਵੀਡੀਓ ਦੇ ਵਿੱਚ। ਇਸ ਘੋੜੀ ਦਾ ਵੀ ਜੋ ਰਿਜ਼ਲਟ ਅੱਜ ਤੱਕ ਇਹਨਾਂ ਨੇ ਬਾਈ ਨੇ ਜਿਵੇਂ ਕਿਹਾ ਨਾ ਵੀ 5 ਬੱਚੇ ਨੁਕਰੇ ਦਿੱਤੇ ਇਹਨੇ ਤੇ ਨਹੀਂ ਛੇਤੀ ਕੀਤੇ, ਇੰਨੇ ਇੱਕੋ ਘੋੜੀ ਦਿੰਦੀ ਨਹੀਂ ਹੁੰਦੀ ਗੀ ਹਨਾ। ਤੇ
ਨਹੀਂ ਆਮ ਘੋੜੀਆਂ ਬਾਈ ਮੰਨ ਲਓ ਇੱਕ ਚੰਬਾ ਦੇ ਦਿੱਤਾ, ਇੱਕ ਨੁਕਰੇ ਦਾ, ਜਾਂ ਦੋ ਬੱਚੇ ਨੁਕਰੇ ਦੇ ਦਿੱਤੀ, ਤਿੰਨ ਵੀ ਦੇ ਦਿੰਦੇ ਆ ਕਈ। ਇਹਨੇ ਪੰਜ ਲਗਾਤਾਰ ਹੀ ਨੁਕਰੇ ਦਿੱਤੇ, ਦਿੱਤੇ ਵੀ ਸਾਰੇ ਚੰਗੇ ਆ ਜੀ।
ਠੀਕ ਹੈ, ਹਾਂ ਠੀਕ ਹੈ।
ਹਾਂਜੀ ਹਾਂਜੀ।
ਹਾਂ, ਬਾਕੀ ਖੜੀਆਂ ਵੀ ਹਾਲੇ ਵੀ ਵਿਸ਼ੇਰੀਆਂ ਤੇ ਉਹ ਵੀ ਤੁਹਾਨੂੰ ਜ਼ਰੂਰ ਆਪਾਂ ਦਿਖਾਵਾਂਗੇ। ਤੇ ਵਿੱਚੋਂ ਦੋ ਕੁ ਬੱਚੇ ਇਹਨਾਂ ਨੇ ਸੇਲ ਕੀਤੇ, ਬਾਕੀ ਸਾਰੇ ਬੱਚੇ ਇਹਨਾਂ ਦੇ ਕੋਲੇ ਹੈਗੇ ਆ। ਜਿਹੜਾ ਪਹਿਲਾ ਘੋੜਾ ਇਹਨਾਂ ਕੋਲੇ ਹੈਗਾ ਉਹ ਸ਼ਹਿਨਸ਼ਾਹ, ਉਹ ਵੀ ਇਸੇ ਦਾ ਹੀ ਬੱਚਾ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਹਾਂ, ਤੇ ਵੀਰੇ ਇਹ ਉਹ ਸ਼ਹਿਨਸ਼ਾਹ ਘੋੜਾ ਜਿਹੜਾ ਤੁਹਾਨੂੰ ਆਪਾਂ ਦਿਖਾਇਆ ਸੀ ਹਨਾ, ਤੇ ਜਿਹੜੀ ਆਪਾਂ ਪਹਿਲਾਂ ਇਹਨਾਂ ਦੀ ਮਾਂ ਦਿਖਾ ਕੇ ਆਏ ਘੋੜੀ, ਤੇ ਉਸੇ ਦੀ ਵਿਸ਼ੇਰੀ ਆ। ਤੇ ਬਾਈ ਤੋਂ ਮੈਨੂੰ ਹੁਣ ਪਤਾ ਲੱਗਿਆ ਵੀ ਇਹਦੀ ਉਮਰ ਹਲੇ ਹਰਮਨ 2.5 ਸਾਲ ਹੈ ਜੀ, 2.5 ਸਾਲ ਹਾਈ ਉਮਰ ਆ, 2.5 ਸਾਲ ਹਲੇ ਇਹਦੀ।
2.5 ਸਾਲ, 2.5 ਸਾਲ ਬਾਈ,
ਤੇ ਹਾਈਟ ਇਹਦੀ ਬਾਈ ਨੇ ਜਦੋਂ ਦੱਸਿਆ ਨਾ ਤੇ ਮੈਂ ਵੀ ਸੋਚੀ ਪੈ ਗਿਆ, ਮੈਂ ਕਿਹਾ ਯਾਰ ਵੀ ਵਾਕਈ ਇੰਨੀ ਹੈਗੀ ਆ ਕਿ ਨਹੀਂ। ਤੇ ਫਿਰ ਅਸੀਂ ਮਿਨੀ ਤੇ ਪਤਾ ਲੱਗਿਆ ਵੀ 64 ਇੰਚ ਆ ਹਨਾ ਹਰਮਨ, 64 ਇੰਚ ਇਸ ਟਾਈਮ ਜਿਹੜੀ ਹਾਈਟ ਹੈ ਇਹਦੀ ਹੋ ਚੁੱਕੀ ਆ।
64 ਇੰਚ ਆ ਬਾਈ।
ਤੇ ਇਹਦੀ ਵੀ ਡਿਟੇਲ ਦੇ ਬਾਈ, ਵੀ ਇਹਦੇ ਬਾਪ ਬਾਰੇ ਡਿਟੇਲ ਜ਼ਰੂਰ ਦੇ ਵੀ ਕਿੱਧਰੋਂ ਇਹਨੂੰ ਆਪਾਂ ਕਰਵਾਇਆ ਸੀ ਘੋੜੀ ਨੂੰ।
ਇਹ ਬਾਈ ਇਹਦਾ ਨਾਮ ਬਾਈ ਛੰਨੋ ਆ, ਤੇ ਇਹ ਵੀ ਸੁਲਤਾਨ ਦੀ ਬੱਚੀ ਹੈ ਭਾਗਸ ਵਾਲੇ ਦੀ, ਤੇ ਆਪਣੀ ਜਿਹੜੀ ਘਰੇ ਘੋੜੀ ਆ, ਆਪਣੇ ਘੋੜੇ ਦੀ ਭੈਣ ਮੰਨ ਲਓ ਜੀ।
ਠੀਕ ਹੈ, ਅੱਛਾ,
ਹਾਂ, ਬਾਪ ਵਾਲੇ ਪਾਸ ਦੋਨਾਂ ਪਾਸੋਂ, ਹਾਂ, ਇੱਕੋ ਇੱਕੋ ਆ ਜੀ, ਭੈਣ ਆ ਜੀ।
ਹਾਂ, ਵੀ ਦੋਨਾਂ ਪਾਸਿਓਂ ਹੀ ਜਿਹੜੀ ਬਲੱਡ ਲਾਈਨ ਇੱਕੋ ਆ ਗਈ ਹੈ ਨਾ, ਮਾਂ ਵੱਲ ਵੀ ਤੇ ਬਾਪ ਵੱਲੋਂ ਵੀ।
ਹਾਂ ਹਾਂ, ਇਹਦੀ ਬਾਈ ਉਮਰ 29 ਮਹੀਨੇ, 29.5 ਮਹੀਨੇ ਹੋ ਗਈ, ਮੰਨ ਲਓ 2.5 ਸਾਲ ਹੋ ਗਈ ਆ।
ਠੀਕ ਹੈ,
ਤੇ ਹਾਈਟ ਬਈ ਇਹ 64 ਤੋਂ ਪਲੱਸ ਹੀ ਆ। ਤੇ ਹਜੇ ਹਾਂਜੀ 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 ਹਾਂਜੀ, ਤੇ ਹਜੇ ਮੰਨ ਲਓ ਬੱਚੀ ਆ, ਦੋ ਦੰਦ ਹੋਣ ਲੱਗਣ ਲੱਗੀ ਹਜੇ ਬਈ ਇਹ।
ਹਾਂ, ਉਹ ਤਾਂ ਮੈਂ ਦੇਖ ਹੀ ਲਈ ਆਪਾਂ ਜਦੋਂ ਹਨਾ। ਠੀਕ ਹੈ,
ਤੇ ਹਜੇ ਮੇਰੇ ਮੁਤਾਬਕ ਇਹ 67 68 ਇੰਚ ਦੀ ਘੋੜੀ ਬਣ ਕੇ ਤਿਆਰ ਹੋਊਗੀ। ਵੀ ਕੱਲਾ ਹਾਈਟ ਨਹੀਂ, ਬਾਕੀ ਬਈ ਵੇਲ ਵੂਲ ਲੰਮੀ ਲੰਜੀ ਬਹੁਤ ਆ ਵਿਸ਼ਰੀ ਜੀ, ਮੂੰਹ ਮਾਂ ਬਹੁਤ ਲੰਮਾ ਜੀ।
ਹਾਂ, ਨਹੀਂ ਨਹੀਂ, ਬਹੁਤ ਹੈਗਾ ਯਾਰ ਇਹ ਤਾਂ। ਮੈਂ ਅੱਗੇ ਵੇਖੀ ਜਾਂਦਾ ਸੀ, ਮੈਂ ਕਿਹਾ ਵੀ ਵਾਕਈ ਇੱਕ ਚੀਜ਼ ਬਣੀ ਆ ਨਾ, ਵੀ ਜਿਵੇਂ ਪਰਮਾਤਮਾ ਨੇ ਪੂਰੀ ਰੀਝ ਲਾਈ ਵੀ ਇਹਦੇ ਤੇ ਹਨਾ।
ਹਾਂ, ਧੌਣ ਧੂਣ ਦੀ ਲੰਮੀ ਆ ਜੀ। ਹਾਂਜੀ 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 ਹਾਂਜੀ, ਰੀਝ ਰਾਜੀ, ਲੀਰ ਜੀ। ਹਾਂਜੀ ਹਾਂਜੀ,
ਹਾਂ, ਤੇ ਇਹ ਬਈ ਇਹਦਾ ਫਿਰ ਕੀ ਨਾਂ ਰੱਖਿਆ ਹਰਮਨ ਆਪਾਂ ਇਹਦਾ?
ਇਹਦਾ ਨਾਮ ਬਈ ਸ਼ਨੋ ਰੱਖਿਆ ਆਪਾਂ ਜੀ।
ਛੰਨੋ ਰੱਖਿਆ ਹੈ।
ਹਾਂਜੀ ਹਾਂਜੀ
ਹਾਂ, ਇਹਦਾ ਨਾਂ ਛੰਨੋ ਰੱਖਿਆ ਬਾਈ ਹੋਰਾਂ ਨੇ। ਤੇ ਇਹ ਸ਼ਹਿਨਸ਼ਾਹ ਦੀ ਭੈਣ ਆ, ਤੇ ਜਿਹੜੀ ਉਹ ਪਹਿਲਾਂ ਤੁਹਾਨੂੰ ਜਿਵੇਂ ਆਪਾਂ ਤੇ ਦੋਨੇ ਬਲੱਡ ਲਾਈਨਾਂ ਜਮਾਂ ਇੱਕੋ ਹੀ ਆ, ਸਾਰੀ ਉਹੀ ਘੋੜੇ ਦੀ ਹੈਗੀ ਆ ਤੇ ਉਹੀ ਇਹਦੀ ਹੈਗੀ ਆ। ਤੇ ਬਾਕੀ ਤੁਸੀਂ ਵੈਸੇ ਹੀ ਵੇਖ ਸਕਦੇ ਹੋ ਨਾ ਰਿਜ਼ਲਟ ਜਿਹੜਾ ਇਹਦੀ ਮਾਂ ਦਾ ਵੀ ਵਾਕਈ ਬਾਕਮਾਲ ਹੈਗਾ ਨਾ, ਜਿਹੜੇ ਇੰਨੇ ਬੱਚੇ ਇੰਨੇ ਵਧੀਆ ਦਿੱਤੇ ਉਹਨੇ ਸਾਰੇ।
ਹਾਂਜੀ ਹਾਂਜੀ।
ਲਓ ਵੀ ਇਹ ਤੁਹਾਨੂੰ ਆਪਾਂ ਇੱਕ ਹੋਰ ਨਾ ਇੱਕ ਹਿਸਾਬ 'ਚ ਤੋਹਫਾ ਦਿਖਾਉਣੇ ਆ ਵੀ ਇਹ ਸ਼ਹਿਨਸ਼ਾਹ ਦੀ ਭੈਣ ਆ ਤੇ ਛੰਨੋ ਦੀ ਵੀ ਭੈਣ ਆ ਇਹ ਸ਼ਲੀਨਾ, ਤੇ ਉਸੇ ਘੋੜੀ ਦੀ ਤੇ ਉਸੇ ਘੋੜੇ ਦੇ ਇਹ ਬੱਚੇ ਆ, ਇੱਕੋ ਬਲੱਡ ਲਾਈਨ ਆ। ਤੇ ਇਹਦੇ ਬਾਰੇ ਵੀ ਹਰਮਨ ਦੱਸ ਵੀ ਇਹਦੀ ਏਜ ਊਜ ਕਿੰਨੀ ਕੁ ਹੋ ਗਈ ਤੇ ਸਾਰੀ ਡਿਟੇਲ ਦੇ ਇਹਦੇ ਬਾਰੇ ਵੀਰੇ ਸਾਨੂੰ, ਹਨਾ।
ਇਹ ਬਾਈ 3.5 ਸਾਲ ਦੀ ਹੋ ਗਈ ਆ। ਉਸ ਵਛੇਰੀ ਤੋਂ ਸਾਲ ਵੱਡੀ ਆ ਜੀ।
ਅੱਛਾ
ਇਹ ਥੋੜੀ, ਹਾਂ, ਇਹ ਥੋੜੀ ਜਿਹੀ ਆਪਾਂ ਉਦੋਂ ਇਹਨੇ ਹੀਟ ਕੱਢ ਲਈ ਸੀ ਤੇ ਛੋਟੀ ਜਿਹੀ ਉਮਰ ਚ ਮਿਲਾ ਬੈਠੇ ਸੀ ਨਾ।
ਅੱਛਾ, ਉਹ ਤੋਂ ਸਾਲ ਵੱਡੀ। ਠੀਕ ਹੈ।
ਚਲੋ, ਤੇ ਇਹ ਸੂਈ ਵੀ ਹੈ, ਮਗਰ ਇਹਦੇ ਬੱਚਾ ਜੀ ਦਿਲਸ਼ਾਨ ਘੋੜੇ ਦਾ, ਸਮੁੰਦਰ ਦਾ ਪੋਤਾ ਆ ਗਿਆ ਜੀ ਇਹ।
ਠੀਕ ਹੈ।
ਤੇ ਦੁਬਾਰਾ ਫਿਰ ਸਿਲੇ 'ਚ ਪ੍ਰੈਗਨੈਂਟ ਆ ਜੀ ਇਹ।
ਠੀਕ ਹੈ।
ਤੇ ਇਹ ਵੀ ਆਪਣੀ ਉਸੇ ਘੋੜੀ ਦੀ ਆ ਤੇ ਸੁਲਤਾਨ ਦੀ ਭਾਗਸ ਵਾਲੇ ਦੀ।
ਉਹਦਾ
ਇਹਦੀ ਹਾਈਟ ਬਈ 61.5 ਇੰਚ ਆ ਜੀ।
ਠੀਕ ਹੈ, ਇਹਦੀ 61.5 ਇੰਚ ਹੈ।
ਹਾਂਜੀ, 61.5 ਇੰਚ ਆ ਜੀ।
ਤੇ ਇੱਕ ਗੱਲ ਤਾਂ ਤੇਰੀ ਯਾਰ ਮੈਨੂੰ ਵਾਕਈ ਇੱਕ ਹੁੰਦਾ ਨਾ ਬਾਈ ਵੀ ਗੱਲ ਕਹਿਣੀ ਤੇ ਉਹ ਕਈ ਵਾਰੀ ਕਹਿਣੀ ਦੇ ਵਿੱਚ ਫਰਕ ਹੁੰਦਾ ਹਨਾ। ਤੇ ਹੁਣ ਮੈਂ ਨਾ ਤੁਹਾਨੂੰ ਜਿਹੜੇ ਭਰਾਵਾਂ ਨੇ ਪੂਰੀ ਵੀਡੀਓ ਦੇਖੀ ਹੋਊਗੀ ਇਹ, ਤੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਵਾਕਈ ਬਾਈ ਹੋਰਾਂ ਕੋਲੇ ਜਿਹੜੀ ਘੋੜੀ ਆ ਨਾ ਉਹ ਬੜੀ ਕਰਮਾਂ ਵਾਲੀ ਸੀਗੀ ਤੇ ਕਰਮਾਂ ਵਾਲੀ ਹੈਗੀ, ਤੇ ਪ੍ਰਮਾਤਮਾ ਕਰੇ ਤੇ ਐਵੇਂ ਹੀ ਮਿਹਰ ਰੱਖੇ ਇਹਨਾਂ ਦੇ ਬਾਈ ਹੋਰਾਂ ਤੇ ਵੀ ਇੱਕ ਹਿਸਾਬ 'ਚ ਯਾਰ ਸੇਵਾ ਹੀ ਕਰਦੇ। ਜਿਵੇਂ ਮੈਂ ਤੁਹਾਨੂੰ ਉਹ ਘੋੜੇ ਦੀ ਫੀਸ ਵੀ ਜਦੋਂ ਮੈਂ ਸੁਣੀ ਤੇ ਉਦੋਂ ਵੀ ਮੈਂ ਬੜਾ ਹੈਰਾਨ ਰਹਿ ਗਿਆ ਹਨਾ। ਤੇ ਇਹ ਵਾਕਈ ਸੇਵਾ ਦਾ ਫਲ ਆ ਇਹ ਹਰਮਨ ਤੈਨੂੰ ਹਨਾ, ਵੀ ਜਿੰਨੇ ਵਧੀਆ ਬੱਚੇ ਤੇਰੇ ਕੋਲੇ ਆਏ ਆ ਤੇ ਨਹੀਂ ਇੰਨੇ ਚੰਗੇ ਬੱਚੇ ਕਦੇ ਨਹੀਂ ਆਉਂਦੇ ਗੇ ਹਨਾ, ਵੀ ਸਾਰੇ ਹੀ ਨੁਕਰੇ ਯਾਰ ਹਨਾ ਜਿੰਨੇ ਵੀ ਬਾਈ ਕੋਲੇ ਆਏ ਆ।
ਹਾਂਜੀ ਬਾਈ, ਹਾਂਜੀ।
ਤੇ ਇਹ ਇਹਨਾਂ ਦੀ ਇੱਕ ਸੇਵਾ ਹੀ ਹੈ। ਜਿਵੇਂ ਘੋੜਾ ਵੀ ਇਹ ਛੱਡਦੇ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ ਬਾਈ ਸਿਰਫ 15,000 ਰੁਪਈਆ ਹੀ ਫੀਸ ਆ। ਉਹ ਜਿਹੜਾ ਤੁਸੀਂ ਇਹਨਾਂ ਦਾ ਆਪਣਾ ਸ਼ਹਿਨਸ਼ਾਹ ਘੋੜਾ ਦੇਖਿਆ, ਉਹਦੀ ਫੀਸ ਆ ਜਿਹੜੀ ਸਿਰਫ 15,000 ਰੁਪਈਆ। ਤੇ ਬਾਕੀ ਖਾਨਦਾਨ ਜਿਹੜਾ ਉਹ ਸਾਰਾ ਤੁਹਾਨੂੰ ਹੁਣ ਆਪਾਂ ਦਿਖਾ ਦਿੱਤਾ। ਲਓ ਸੱਜਣੋ, ਆਪਾਂ ਇਹਦੀ ਮਾਂ ਦੀ ਡਿਟੇਲ ਤੁਹਾਨੂੰ ਦੱਸਤੀ ਆ ਪੂਰੀ ਦੀ ਪੂਰੀ, ਤੇ ਹੁਣ ਇਹਦੇ ਸ਼ਹਿਨਸ਼ਾਹ ਬਾਰੇ ਆਪਾਂ ਤੁਹਾਨੂੰ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ ਵੀ ਇਹਦੀ ਉਮਰ ਕਿੰਨੀ ਆ, ਇਹਦੀ ਹਾਈਟ ਕਿੰਨੀ ਆ, ਤੇ ਇਹਦੇ ਸਾਰੇ ਖਾਨਦਾਨ ਬਾਰੇ ਤੁਹਾਨੂੰ ਬਾਈ ਨੂੰ ਪੁੱਛ ਕੇ ਦੱਸਦੇ ਆ। ਤੇ ਹਰਮਨ ਇਹਦੇ ਬਾਰੇ ਵੀ ਵੀਰੇ ਸਾਨੂੰ ਦੱਸ, ਡਿਟੇਲ ਜ਼ਰੂਰ ਦੇ ਇਸ ਘੋੜੇ ਬਾਰੇ ਹਨਾ। ਆਪਣਾ ਜਿਹੜਾ ਇਹ ਇਹਨਾਂ ਦਾ ਵੀ ਇਹ ਲਾਡਲਾ ਪੂਰਾ, ਤੇ ਇਹਦੀ ਮਾਂ ਦਾ ਵੀ ਇਹ ਪੂਰਾ ਲਾਡਲਾ ਬੱਚਾ ਵੀ। ਇਹਨੂੰ ਜਦੋਂ ਇਹ ਬਾਈ ਕਹਿੰਦਾ ਵੀ ਮਾੜਾ ਕੋਈ ਪਾਸੇ ਆਸੇ ਕਰ ਦਈਏ ਨਾ ਤੇ ਉਦੋਂ ਹੀ ਫਿਰ ਖੌਰੂ ਪੱਟਣਾ ਸ਼ੁਰੂ ਕਰ ਦਿੰਦੀ ਆ। ਇਹ ਸਭ ਤੋਂ ਵੱਡਾ ਬੱਚਾ ਇਹਨਾਂ ਕੋਲੇ ਬਾਈ ਹੋਰਿਆਂ ਕੋਲੇ ਦਾ ਹਨਾ।
ਹਾਂਜੀ ਹਾਂਜੀ, ਇਹਦਾ ਬਾਈ ਨਾਮ ਆਪਾਂ ਰੱਖਿਆ ਸੀ ਸ਼ਹਿਨਸ਼ਾਹ ਜਦੋਂ ਜੰਮਿਆ ਉਦੋਂ ਹੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹਦੀ ਮਾਂ ਆਪਣੀ ਉਹੀ ਵੱਡੀ ਕੁੜੀ ਹੋ ਗਈ, ਪਹਿਲਾ ਬੱਚਾ ਆਪਣੇ ਘਰੇ ਨੁਕਰਾ ਜਿਹੜਾ ਸੀਗਾ ਤੇ ਬੜੇ ਸ਼ੌਂਕ ਨਾਲ ਪਾਲਿਆ ਆਪਾਂ ਵੀ ਬਾਈ ਇਹ।
ਠੀਕ ਹੈ,
ਤੇ ਮੰਨ ਲਓ ਲਾਡਲਾ ਹੀ ਰੱਖਿਆ, ਇਹਦੀ ਮਾਂ ਦਾ ਵੀ ਲਾਡਲਾ ਤੇ ਬਈ ਆਪਣਾ ਵੀ ਲਾਡਲਾ।
ਠੀਕ ਹੈ,
ਇਸ ਤੋਂ ਇਹਦਾ ਛੋਟਾ ਭਰਾ ਸੀ, ਉਹ ਆਪਾਂ ਬਈ ਸੇਲ ਕਰਤਾ ਸੀ। ਉਹ ਹੁਣ ਇੱਥੋਂ ਨਿੱਕੇ ਕੋਲੇ ਹੀ ਲਖਵੀਰੀਆਂ ਨੇ, ਉਹ ਵੇਚ ਕੇ ਜੋਧਪੁਰ ਜਾ ਵੜਿਆ ਬਾਈ।
ਠੀਕ ਹੈ।
ਉਹ ਵੀ ਬਹੁਤ ਚੰਗਾ ਬੱਚਾ ਸੀ। ਬਾਕੀ ਆਪਾਂ ਵਛੇਰੀਆਂ ਵਿਖਾਈ ਦਿੱਤੀਆਂ ਜਿਹਦੀਆਂ ਭੈਣਾਂ, ਕਰਮ ਵਾਲੀ ਘੋੜੀ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਜੀ। ਤੇ ਇਹਦਾ ਨਾਮ ਬਾਈ ਸ਼ਹਿਨਸ਼ਾਹ, ਉਮਰ ਇਹਦੀ ਹੁਣ 5 ਸਾਲ ਦੀ ਹੋ ਗਈ ਹੈ ਬਾਈ।
ਠੀਕ ਹੈ।
ਹਾਈਟ ਇਹਦੀ 64 ਇੰਚ ਆ ਬਾਈ।
64 ਇੰਚ ਹੈ।
ਹਾਂਜੀ ਹਾਂਜੀ ਹਾਂਜੀ, 64।
ਹਾਂ, ਤੇ ਹਾਈਟ ਵੀਰੇ, ਹਾਈਟ ਹੂਟ ਵਾਲਾ ਜਿਹੜਾ ਕਈ ਵਾਰੀ ਕਈ ਵੀਰਾਂ ਨੂੰ ਭੁਲੇਖਾ ਹੁੰਦਾ ਨਾ, ਜਿਵੇਂ ਮੇਰੀ 5'9 ਹਾਈਟ ਆ ਤੇ ਤੁਸੀਂ ਮੇਰੀ ਹਾਈਟ ਤੋਂ ਵੀ ਇਹਦੀ ਹਾਈਟ ਦਾ ਜਿਹੜਾ ਅੰਦਾਜ਼ਾ ਲਾ ਸਕਦੇ ਹੋ ਹਨਾ ਹਰਮਨ।
ਹਾਂਜੀ ਹਾਂਜੀ ਹਾਂਜੀ
ਹਾਂ, ਤੇ ਬਾਕੀ ਤੇ ਇਹ ਬਾਈ ਫਿਰ ਆਪਣਾ ਸਟੱਡ ਲਈ ਇਹ ਵੀ ਘੋੜੀਆਂ ਭਰਾਉਣ ਲਈ ਓਪਨ ਹੈਗਾ ਇਹ?
ਇਹ ਬਾਈ ਸਟੱਡ ਸਰਵਿਸ ਲਈ ਆਪਣਾ ਓਪਨ ਆ।
ਠੀਕ ਹੈ।
ਇਹਨੂੰ ਆਪਾਂ 2 ਸਾਲ ਹੋ ਗਏ ਓਪਨ ਕੀਤੇ ਨੂੰ। ਇਹ ਤੋਂ 35 40 ਕੁ ਘੋੜੀਆਂ ਮੇਟ ਹੋਈਆਂ ਜੀ।
ਠੀਕ ਹੈ।
ਮੇਟ ਹੋਈਆਂ, 6 ਦੇ ਬਈ ਬੱਚੇ ਆਏ ਆ। ਇੱਕ ਆਪਣੇ ਜਲਾਲਾਬਾਦ ਨਾ ਬਈ ਬਰਾਤਾਂ ਵਾਲਿਆਂ ਕੋਲੇ ਘੋੜੀ ਆ, ਉਹਨਾਂ ਕੋਲੇ ਬਸ਼ੇਰੀ ਆ, ਨੁਕਰੀ ਬਹੁਤ ਚੰਗੀ ਬਈ ਇਹਦੀ, ਬਹੁਤ ਚੰਗੀ ਵਛੇਰੀ ਆ ਬਈ।
ਠੀਕ ਹੈ। ਅੱਛਾ। ਠੀਕ ਹੈ।
ਦੂਰੀ ਵਾਰੀ ਫਿਰ ਆਪਣੇ ਘੋੜੇ ਤੋਂ ਮੇਟ ਮਿਲਾ ਕੇ ਲਗਾਈ ਆ, ਉਹ 10 ਮਹੀਨੇ ਘੋੜੀ ਗੱਭਣ ਹੋ ਗਈ ਆ।
ਠੀਕ ਹੈ।
ਨੁਕਰੀ ਵਛੇਰੀ ਆ, ਬਹੁਤ ਚੰਗੀ ਵਛੇਰੀ ਆ ਬਈ, ਤੇ ਉਹ ਰੱਖੀ ਬੈਠੇ, ਸੇਲ ਨਹੀਂ ਕਰਦੇ। ਮੰਨ ਲਓ ਚੰਗੇ ਪੈਸਿਆਂ ਦੀ ਵਛੇਰੀ ਆ, ਚੰਗੇ ਉਹ ਤੇ ਗਾਹਕ ਗਏ ਆ, ਪਰ ਨਹੀਂ ਉਹਨਾਂ ਨੇ ਦਿੱਤੀ ਨਹੀਂ ਜੀ।
ਠੀਕ ਹੈ।
ਤੇ ਇਹਦੇ ਬਈ 2 ਬੱਚੇ ਚੰਬੇ ਆਏ ਆ, 4 ਨੁਕਰੇ ਆਏ ਆ। ਜਿੰਨੇ ਬੱਚੇ ਆਏ ਆ ਕੋਈ ਕੰਨਾਂ ਦਾ ਕੋਈ ਐ ਨਹੀਂ ਆ ਖੁੱਲੇ ਆਏ ਜਾਂ ਜਿਵੇਂ ਜਾਂ ਕੋਈ ਭੌਰੀਆਂ ਦਾ ਗਲਤ ਬੱਚਾ ਨਹੀਂ ਆਇਆਗਾ, ਕੋਈ ਅੱਖਾਂ ਤੋਂ ਬਰੜਾ ਬੱਚਾ ਨਹੀਂ ਆਇਆ।
ਹਾਂ। ਠੀਕ ਹੈ। ਠੀਕ ਹੈ।
ਜਿੰਨੇ ਮੰਨ ਲਓ ਬੱਚੇ ਆਏ, 4 ਨੁਕਰੇ ਆ ਗਏ, 2 ਚੰਬੇ ਆ ਗਏ। ਬੱਚੇ ਕੰਨਾਂ ਕੁੰਨਾਂ ਦੇ ਬਹੁਤ ਜ਼ਿਆਦਾ ਸ਼ੌਕੀਨ ਤੇ ਅੱਖਾਂ ਉੱਖਾਂ ਦੇ ਸਾਫ਼, ਭੌਰੀਆਂ ਦੇ ਸਾਫ਼, ਬਹੁਤ ਚੰਗੇ ਬੱਚੇ ਆਏ ਬਈ।
ਠੀਕ ਹੈ। ਤੇ ਹਰਮਨ, ਫਿਰ ਇਹਦੀ ਫੀਸ ਫੂਸ ਆਪਾਂ ਕੀ ਰੱਖੀ ਵੀ ਆ, ਵੀ ਇਹਦੇ ਬਾਰੇ ਵੀ ਸਾਨੂੰ ਜ਼ਰੂਰ ਨੌਲੇਜ ਦਿਓ।
ਇਹਦੀ ਫੀਸ ਬਈ ਜਦੋਂ ਆਪਾਂ ਇਹਨੂੰ ਛੱਡਣਾ ਸ਼ੁਰੂ ਕੀਤਾ ਸੀ ਉਦੋਂ 11,000 ਰੁਪਇਆ ਰੱਖੀ ਸੀਗੀ ਜੀ।
ਠੀਕ ਹੈ।
ਤੇ ਮੰਨ ਕੇ ਚਲੋ ਮਾਨਤਾਨ ਕਰ ਦਈਦਾ ਸੀਗਾ, ਕੋਈ ਬੰਦਾ ਦੂਰੋਂ ਵੀ ਆਉਂਦਾ ਜਾਂ ਕੋਈ ਨੇੜੋਂ ਵੀ ਆਉਂਦਾ ਸੀਗਾ ਜੀ।
ਹਾਂ ਹਾਂ।
ਹੁਣ ਆਪਾਂ ਫੀਸ ਬਈ ਇਹਦੀ 15,000 ਰੁਪਇਆ ਕਰਤੀ ਆ। 15,000 ਵੀ ਬਈ ਨਾਰਮਲ ਹੀ ਜਮਾਂ।
ਨਹੀਂ, ਇਹ ਗੱਲ ਨੇ ਤਾਂ ਸੱਜਣੋ ਇਹਦੀ ਤੇ ਨਾ ਬਾਈ ਦੀ ਤੇ ਮੈਨੂੰ ਹੈਰਾਨ ਕਰਤਾ, ਕਿਉਂਕਿ ਜਿਹੜੀ 15,000 ਬਹੁਤ ਘੱਟ ਘੋੜਿਆਂ ਦੀ ਫੀਸ ਹੋਊਗੀ ਹਨਾ ਹਰਮਨ?
ਨਹੀਂ, ਬਹੁਤ ਘੱਟ ਘੋੜਿਆਂ ਦੀ ਫੀਸ ਆ ਬਈ 15,000 ਮੈਂ ਲਾਗੂ ਹੋਣੀ ਨਹੀਂ, ਕੋਈ ਵਿਰਲਾ ਘੋੜਾ ਹੀ ਹੋਊਗਾ, ਨਹੀਂ ਹਰੇਕ ਦੀ 21, 31, 52।
ਹਾਂ, ਕਿਉਂਕਿ ਜੇ ਇਹਦੀ ਆਪਾਂ ਗੱਲ ਕਰੀਏ ਕੋਈ ਬਲੱਡ ਲਾਈਨ ਵੱਲੋਂ ਤੇ ਇਹ ਵੀ ਟੌਪ ਦਾ ਘੋੜਾ ਕਹਿ ਸਕਦੇ ਆਪਾਂ ਹਨਾ, ਕਹਿ ਨਹੀਂ ਸਕਦੇ ਵੀ ਹੈਗਾ ਹੀ ਆ ਟੌਪ ਦਾ ਹਨਾ।
ਟੌਪ ਦਾ ਬਈ। ਇੱਕ ਇਹ ਆਪਾਂ ਇੱਕ ਐ ਆ ਵੀ ਹੁਣ ਹੈਗਾ ਇਹ ਆਪਾਂ ਹੁਣ ਆਪਾਂ ਇਹਨੂੰ ਇਹਦਾ ਆਪਾਂ ਨੂੰ ਯਕੀਨ ਆ ਵੀ ਆਪਣੇ ਘਰੇ ਇਹਦੀ ਬਈ ਮਾਂ ਖੜੀ ਆ ਜੀ, ਤੇ ਪਿਓ ਦਾ ਆਪਾਂ ਨੂੰ ਪਤਾ ਹੀ ਆ ਜੀ।
ਹਾਂ ਹਾਂ
ਹੁਣ ਜੇ ਆਪਾਂ ਮੁੱਲ ਲੈ ਕੇ ਬੱਚਾ ਪਾਲਦੇ ਹੋ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਜੀ ਕਿਹੜੇ ਘੋੜੇ ਦਾ ਕਹਿੰਦੇ, ਕਿਹੜੀ ਉਹਦੀ ਮਾਂ, ਕਿਉਂਕਿ ਹਰੇਕ ਨੁਗਰੀ ਕਹਿ ਕੇ ਵੇਚਦਾ ਵੀ ਨੁਗਰੀ ਮਾਂ ਦਾ ਜੀ।
ਹਾਂ ਹਾਂ ਹਾਂ, ਨੌਕਰੀ ਕਹਿ ਕੇ ਵੇਚਦਾ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ ਸੱਜਣੋ, ਇਹਦੀਆਂ ਨਾ ਆਪਾਂ ਭੈਣਾਂ ਵੀ ਤੁਹਾਨੂੰ ਦਿਖਾਉਣੀਆਂ ਵਾਲੇ ਹਨਾ।
ਤੇ
ਜਿਵੇਂ ਇਹ ਸੁਲਤਾਨ ਭਾਗਸਰ ਵਾਲੇ ਦਾ ਬੱਚਾ ਹੈਗਾ ਹਨਾ, ਤੇ ਇਹ ਜਿਹੜੀ ਇਹਨਾਂ ਦੀ ਮਾਂ ਉਹ ਵੀ ਇੱਕੋ ਆ ਤੇ ਇਹਦੀਆਂ ਭੈਣਾਂ ਵੀ ਹੈਗੀਆਂ, ਤੇ ਉਹ ਵੀ ਤੁਹਾਨੂੰ ਦਿਖਾਊਂਗਾ ਵੀ ਜਮਾਂ ਇੱਕੋ ਬਲੱਡ ਲਾਈਨ ਦੇ ਵਿੱਚ ਇਹਦੀ ਮਾਂ ਦਾ ਵੀ ਤੁਸੀਂ ਵਾਕਈ ਸੁਣ ਕੇ ਜਿਹੜਾ ਰਿਜ਼ਲਟ ਆ ਉਹ ਵੇਖ ਕੇ ਹੈਰਾਨ ਰਹਿ ਜਾਓਗੇ ਜਦੋਂ ਤੁਹਾਨੂੰ ਦਿਖਾਊਂਗਾ ਅੱਗੇ ਜਾ ਕੇ ਹਲੇ ਹਨਾ।
ਹਾਂਜੀ, ਸੁਲਤਾਨ ਭਾਗਸਰ ਦਾ ਬੱਚਾ ਜੀ। ਹਾਂਜੀ ਹਾਂਜੀ।
ਤੇ ਜਿਹੜੀ ਫੀਸ ਆ ਉਹ ਵਾਕਈ ਵੀਰੇ ਜਮਾਂ ਵਾਜਬ ਜੀ ਹੈਗੀ ਆ, 15,000 ਰੁਪਿਆ। ਕੋਈ ਮੈਂ ਕਹਿੰਦਾ ਵੀ ਇਹ ਘੋੜੇ ਦੀ ਫੀਸ ਬਾਈ ਨੇ ਇੱਕ ਹਿਸਾਬ 'ਚ ਫ੍ਰੀ ਸੇਵਾ ਹੀ ਰੱਖੀ ਵੀ ਹੈ ਤਾਂ ਹਨਾ ਹਰਮਨ।
ਨਾ ਪੁੱਤ ਨਾ ਨਾ। ਹਾਂਜੀ ਹਾਂਜੀ।
ਹਾਂ, ਤੇ ਬਾਕੀ ਹਰਮਨ ਇਹ ਆਪਾਂ ਨਾ ਹੁਣ ਮਾੜਾ ਕੁ ਜਿਹੜੇ ਆਪਣੇ ਵੀਰ ਆਪਣੀ ਵੀਡੀਓ ਨੂੰ ਵੇਖੀ ਜਾਂਦੇ, ਇਹਨੂੰ ਮਾੜਾ ਕੁ ਤੋਰ ਕੇ ਜ਼ਰੂਰ ਦਿਖਾਈਏ ਯਾਰ ਹਨਾ।
ਦਿਖਾਉਣੇ ਦਿਖਾਉਣੇ। ਇੱਕ ਬਾਈ ਦੂਜੀ ਗੱਲ ਹੋਰ ਆ, ਜੇ ਆਪਾਂ 15,000 ਰੁਪਏ ਦੀ ਫੀਸ ਰੱਖੀ ਹੈ ਜੀ, ਉਹਦੇ ਵਿੱਚ ਆਪਾਂ ਇਹ ਨਹੀਂ ਵੀ ਇੱਕ ਵਾਰੀ ਘੋੜੀ ਤੇ ਘੋੜਾ ਛੱਡਣਾ ਜੀ, ਉਹ ਕੋਈ ਦਿੱਕਤ ਨਹੀਂ, ਕਿਉਂਕਿ ਆਪਣਾ ਇਹ ਘਰੇ ਨਾਰਮਲ ਦੇਸੀ ਖੁਰਾਕ ਤੇ ਪਲਿਆ ਹੋਇਆ, ਕੋਈ ਆਪਾਂ ਨੂੰ ਕੋਈ ਦੇਸੀ ਖੁਰਾਕਾਂ ਜਾਂ ਕੋਈ ਟਿਕਟ ਲਾ ਕੇ ਨਹੀਂ ਪਾਲਿਆ ਜੀ।
ਹਾਂ, ਠੀਕ ਹੈ। ਹਾਂ,
ਤੇ ਆਪਾਂ ਨੂੰ ਇੰਨਾ ਕੁ ਤੇ ਮਾਣ ਆ ਜੀ, ਮੰਨ ਕੇ ਚਲੋ ਵੀ ਘੋੜੀ ਤੇ ਛੱਡ ਕੇ ਆਪਾਂ 10 ਮਿੰਟਾਂ ਬਾਅਦ ਫਿਰ ਘੋੜੀ ਤੇ ਛੱਡ ਸਕਦੇ, ਇੰਨਾ ਇਹ ਤੇ ਮਾਣ ਆਪਾਂ ਨੂੰ ਘਰੇ ਪਾਲਿਆ ਕਰਕੇ।
ਠੀਕ ਹੈ।
ਨਹੀਂ ਆਮ ਘੋੜੇ ਕਈ ਵਾਰੀ ਘੰਟਾ ਘੰਟਾ ਡੇਢ ਘੰਟਾ ਤਿਆਰ ਨਹੀਂ ਹੁੰਦੇ ਜੀ।
ਹਾਂ,
ਤੇ ਫੀਸ ਬਾਈ 15,000 ਆ, ਉਹਦੇ ਵਿੱਚ ਕੋਈ ਚੱਕਰ ਨਹੀਂ। ਜੇ ਕਈ ਵਾਰੀ ਘੋੜੀ ਕੋਈ ਰਿਪੀਟਰ ਹੁੰਦੀ ਜਾਂ ਕੋਈ ਘੋੜੀ ਨੂੰ ਦਿੱਕਤ ਹੁੰਦੀ ਆ, ਤਾਂ ਉਹ ਵੀ ਆਪਾਂ ਨੂੰ ਨੌਲੇਜ ਹੈਗੀ ਆ, ਤੇ ਆਪਾਂ ਮੰਨ ਲਓ ਟੀਕਾ ਟੱਲੇ ਲਾ ਲਈਦੇ, ਘੋੜੀ ਗੱਭਣ 100% ਰਹਿ ਜਾਂਦੀ ਆ ਜੀ। ਜੇ ਮੰਨ ਲਓ ਕਈ ਵਾਰੀ ਘੋੜੀ ਕੋਈ ਹੀਟ ਲੰਮੀ ਰੱਖਦੀ ਆ ਜਾਂ ਕੋਈ ਆਂਡਾ ਨਹੀਂ ਸਹੀ ਬਣਾਉਂਦੀ, ਉਹ ਜਾਂ ਮਾੜਾ ਮੋਟਾ ਆਪਾਂ ਟ੍ਰੀਟਮੈਂਟ ਕਰ ਲਈਦਾ ਬਈ, ਗੱਭਣ ਰਹਿਣ ਦੀ ਕੋਈ ਦਿੱਕਤ ਨਹੀਂ ਆਉਂਦੀ ਗੀ।
ਹੂੰ ਠੀਕ ਹੈ।
ਪਹਿਲੀ ਗੱਲ ਤਾਂ ਪਹਿਲੇ ਹੱਲੇ ਘੋੜੀ ਰਹਿ ਜਾਂਦੀ ਹੈ। ਜੇ ਫਿਰ ਵੀ ਘੋੜੀ ਬਈ ਨਹੀਂ ਕਿਸੇ ਦੀ ਗੱਭਣ ਰਹਿੰਦੀ, ਤਾਂ ਕੋਈ ਚੱਕਰ ਨਹੀਂ, ਆਪਾਂ ਦੂਜੀ ਵਾਰੀ ਵੀ ਘੋੜਾ ਛੱਡਣਾ ਪਿਆ ਛੱਡਾਂਗੇ, ਤੀਜੀ ਵਾਰੀ ਛੱਡਣਾ ਪਿਆ ਛੱਡਾਂਗੇ ਜੀ। ਇਹੋ ਜਿਹੀ ਆਪਾਂ ਨੂੰ ਕੋਈ ਦਿੱਕਤ ਨਹੀਂ।
ਹਾਂ, ਤੇ ਵੈਸੇ ਵੀਰੇ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ ਯਾਰ ਨੌਲੇਜ ਲਈ, ਵੀ ਜਿੰਨੀਆਂ ਇਹਦੇ ਤੋਂ ਅੱਜ ਤੱਕ ਘੋੜੀਆਂ ਵੀ ਇਹਨਾਂ ਨੇ ਮਿਲਾਈਆਂ ਨਾ ਬਾਈ ਹੋਰਾਂ ਨੇ, ਤੇ ਜੇ ਕਿਸੇ ਘੋੜੀ ਦੇ ਅੰਦਰ ਕੋਈ ਦਿੱਕਤ ਨਹੀਂ ਸੀਗੀ, ਤੇ ਵਾਹਿਗੁਰੂ ਦੀ ਕਿਰਪਾ ਨਾਲ ਇਹੋ ਜਿਹੀ ਦਿੱਕਤ ਹਰਮਨ।
ਇਹੋ ਜਿਹੀ ਦਿੱਕਤ ਬਈ ਹਜੇ ਤੱਕ ਕੋਈ ਆਈ ਨਹੀਂ ਗੀ। ਮੰਨ ਕੇ ਚੱਲੋ ਕਈ ਘੋੜੀਆਂ ਨਾ ਵੀ ਹੀਟ ਲੰਮੀ ਰੱਖਦੀਆਂ ਜਾਂ ਕੋਈ ਫੋਲੀਕਲ ਨਹੀਂ ਪੂਰਾ ਤਿਆਰ ਕਰਦੀਆਂ।
ਹਾਂ ਹਾਂ
ਮੇਰੇ ਕੋਲੇ ਦੋ ਘੋੜੀਆਂ ਅੱਗੇ ਆਈਆਂ ਸੀ ਬਾਈ, ਉਹਨਾਂ ਨੇ ਪਹਿਲਾਂ ਪਾਸੋਂ ਭਰਾਈਆਂ ਸੀਗੀਆਂ ਕਿਸੇ ਬੰਦੇ ਨੇ, ਚੰਗੀ ਫੀਸ ਦੇ ਕੇ ਭਰਾਈਆਂ ਸੀ, ਨਹੀਂ ਘੋੜੀਆਂ ਰਹੀਆਂ ਜੀ ਉਹ।
ਠੀਕ ਹੈ। ਹਾਂ
ਉਹ ਆਪਣੇ ਕੋਲੋਂ ਬਈ ਮੰਨ ਲਓ 5-6 ਦਿਨ ਆਪਾਂ ਇੱਥੇ ਰੱਖ ਕੇ ਮਾੜਾ ਮੋਟਾ ਆਪਾਂ ਟ੍ਰੀਟਮੈਂਟ ਕਰ ਲਿਆ, ਟ੍ਰੀਟਮੈਂਟ ਕਰਕੇ ਉਹਨਾਂ ਨੂੰ ਘੋੜੀਆਂ ਨੂੰ ਤਿੰਨ ਤਿੰਨ ਚਾਰ ਚਾਰ ਜੰਪ ਦੇ ਕੇ ਘੋੜੀਆਂ ਗੱਭਣ ਕਰਾਈਆਂ ਹੋਈਆਂ ਜੀ ਉਹ।
ਠੀਕ ਹੈ।
ਇਹ ਜੀ ਅੱਜ ਤੱਕ ਦਿੱਕਤ ਕੋਈ ਨਹੀਂ ਆਈ ਜੀ, ਕੋਈ ਦਿੱਕਤ ਨਹੀਂ ਬਾਈ। ਜੇ ਕਿਸੇ ਘੋੜੀ ਨੂੰ ਕੋਈ ਹੈਗੀ ਆ ਵੀ ਪ੍ਰੋਬਲਮ, ਅੰਦਰੋਂ ਸਾਫ਼ ਆ ਜਾਂ ਕੋਈ ਆਂਡਾ ਨਹੀਂ ਤਿਆਰ ਕਰਦੀ, ਤਾਂ ਹੀਟ ਲੰਮੀ ਰੱਖਦੀ ਆ, ਆਪਾਂ ਘੋੜਾ ਦੋ ਤਿੰਨ ਵਾਰੀ ਜਿੰਨੇ ਵਾਰੀ ਛੱਡਣਾ ਪਿਆ ਛੱਡਾਂਗੇ। ਬਾਕੀ ਇੱਕ ਗੱਲ ਹੋਰ ਆ ਬਈ, ਜੇ ਕੋਈ ਚੰਗਾ ਬੰਦਾ ਰੱਖਣ ਵਾਲਾ ਸ਼ੌਕੀਨ ਘੋੜਾ ਲਊਗਾ ਤਾਂ ਆਪਾਂ ਸੇਲ ਵੀ ਕਰ ਦਾਂਗੇ ਬਾਈ।
ਠੀਕ ਹੈ।
ਕਿਉਂਕਿ ਸੇਲ ਕਰਨ ਦਾ ਕਾਰਨ ਇਹ ਆ, ਕੋਈ ਐ ਨਾ ਕਹਦੇ ਵੀ ਖਣੀ ਘੋੜਾ ਚੱਲਿਆ ਨਹੀਂ ਤਾਂ ਸੇਲ ਕਰਦੇ। ਸੇਲ ਕਰਨ ਦਾ ਕਾਰਨ ਇਹ ਆ ਵੀ ਆਪਣੇ ਇੱਕ ਤਾਂ ਘਰੇ ਇਹਦੀ ਮਾਂ ਹੋ ਗਈ ਜੀ, ਦੋ ਇਹਦੀਆਂ ਭੈਣਾਂ ਹੋ ਗਈਆਂ ਜੀ।
ਹਾਂ ਹਾਂ
ਹੁਣ ਬਈ ਜੇ ਬਾਹਰੋਂ ਭਰਾ ਕੇ ਲਿਆਉਣੇ ਆ ਤਾਂ ਬਈ ਅਗਲਾ 21-31 ਹਜ਼ਾਰ ਤੋਂ ਘੱਟ ਲੈਂਦਾ ਹੀ ਕੋਈ ਨਹੀਂ। ਫਿਰ ਦੂਜੀ ਗੱਲ ਇਹ ਆ, ਗੱਡੀ ਦਾ ਕਿਰਾਇਆ ਵੱਖਰਾ ਪੈਂਦਾ ਬਈ ਉਹ, ਇਸ ਕਰਕੇ ਘੋੜਾ ਆਪਾਂ ਚੇਂਜ ਕਰਨਾ ਵੀ ਜਿਹੜੀਆਂ ਘੋੜੀਆਂ ਆਪਣੀਆਂ ਘਰੇ ਖੜੀਆਂ, ਹੁਣ ਤਿੰਨ ਜਾਨਵਰ ਘਰੇ ਆ, ਉਹ ਘਰ ਦੀ ਫੀਸ ਤਾਂ ਆਪਾਂ ਘਰੇ ਨਿਕਲ ਜੇ।
ਹਾਂ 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 ਘਰੇ ਨਿਕਲ ਜੇ।
ਹਾਂਜੀ ਹਾਂਜੀ,
ਹਾਂ, ਤੇ ਲੋ ਬਾਈ ਕਹਿੰਦਾ ਵੀ ਜੇ ਕਈ ਵਾਰੀ ਕੋਈ ਬਣਦਾ ਸਵਾਬਤ ਵੀ ਹੋ ਸਕਦਾ ਸੇਲ ਕਰ ਦਈਏ ਹਨਾ, ਤੇ ਇਹ ਇਹਨਾਂ ਦੀ ਇੱਕ ਸੇਵਾ ਹੀ ਹੈ। ਜਿਵੇਂ ਘੋੜਾ ਵੀ ਛੱਡਦੇ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ ਬਾਈ, ਸਿਰਫ 15,000 ਰੁਪਈਆ ਹੀ ਫੀਸ ਆ। ਉਹ ਜਿਹੜਾ ਤੁਸੀਂ ਇਹਨਾਂ ਦਾ ਆਪਣਾ ਸ਼ਹਿਨਸ਼ਾਹ ਘੋੜਾ ਦੇਖਿਆ, ਉਹਦੀ ਫੀਸ ਆ ਜਿਹੜੀ ਸਿਰਫ 15,000 ਰੁਪਈਆ। ਤੇ ਬਾਕੀ ਖਾਨਦਾਨ ਜਿਹੜਾ ਉਹ ਸਾਰਾ ਤੁਹਾਨੂੰ ਹੁਣ ਆਪਾਂ ਦਿਖਾ ਦਿੱਤਾ। ਤੇ ਜਿਹੜੇ ਜਿਹੜੇ ਵੀਰ ਵੀ ਆਪਣੀ ਵੀਡੀਓ ਨਾਲ ਅੰਤ ਤੱਕ ਜੁੜੇ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੇ ਹਰਮਨ ਤੇਰਾ ਵੀ ਵੀਰੇ ਬਹੁਤ ਧੰਨਵਾਦ ਕਰਦਾ, ਕਿਉਂਕਿ ਜੇ ਕਿਸੇ ਵੀਰ ਨੇ ਪਹਿਲੀ ਵੀਡੀਓ ਨਾ ਵੇਖੀ ਹੋਵੇ ਤਾਂ ਉਹ ਵੀ ਜ਼ਰੂਰ ਦੇਖਿਓ ਜੋ, ਕਿਉਂਕਿ ਉਹ ਵੀਡੀਓ ਲਈ ਮੈਂ ਬਾਈ ਤੋਂ ਬੜਾ ਔਖਾ ਸਮਾਂ ਲਿਆ ਸੀ ਵੀ ਮੈਂ ਕਿਹਾ ਵੀ ਜਿਹੜੇ ਬੰਦੇ ਨਵੇਂ ਘੋੜੇ ਘੋੜੀਆਂ ਰੱਖ ਰਹੇ ਆ ਨਾ, ਤੇ ਉਹਨਾਂ ਨੂੰ ਆਪਾਂ ਕੁਛ ਨਾ ਕੁਛ ਜਿਹੜੀਆਂ ਇਨੀਸ਼ੀਅਲ ਸਟੇਜ ਦੀਆਂ ਗੱਲਾਂ ਹੁੰਦੀਆਂ ਤੇ ਉਹ ਆਪਾਂ ਜ਼ਰੂਰ ਦੱਸਗੇ, ਵੀ ਜਿਹੜਾ ਇੱਕ ਨਵਾਂ ਬੰਦਾ ਇਸ ਲਾਈਨ ਦੇ ਵਿੱਚ ਜੇ ਪੈਣਾ ਚਾਹੁੰਦਾ ਤੇ ਉਹਨੂੰ ਸਾਰੀ ਜਾਣਕਾਰੀ ਮਿਲ ਸਕੇ।
ਬਹੁਤ ਧੰਨਵਾਦ ਜੀ।
ਤੇ ਇਹ ਬਾਈ ਹੋਰਾਂ ਦੇ ਆਪਾਂ ਜਿਹੜੇ ਸਾਰੇ ਵਛੇਰੀਆਂ ਤੇ ਇਹ ਜਿਹੜਾ ਘੋੜਾ ਹੈਗਾ ਤੇ ਘੋੜੀ, ਉਹਦੇ ਬਾਰੇ ਤੁਹਾਨੂੰ ਨੌਲੇਜ ਜਿਹੜੀ ਸਾਰੀ ਦੇਤੀ ਹੈ, ਜੋ ਇਹਨਾਂ ਦੀ ਬਲੱਡ ਲਾਈਨ ਸੀਗੀ, ਤੇ ਕੱਲੀ ਕੱਲੀ ਚੀਜ਼ ਦਾ ਰਿਕਾਰਡ ਹੈਗਾ ਬਾਈ ਹੋਰਾਂ ਕੋਲੇ। ਤੇ ਬਾਕੀ ਜਿਹੜੇ ਵੀਰ ਵੀ ਆਪਦੀ ਘੋੜੀ ਮਿਲਾਉਣ ਲਈ ਜਿਨ੍ਹਾਂ ਦੀ ਵੀ ਕੋਈ ਰੈਡੀ ਹੈਗੀ ਹੈ, ਤੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਜੋ ਮੋਬਾਈਲ ਨੰਬਰ ਆ ਜਿਹੜਾ ਬਾਈ ਦਾ ਉਹ ਮੈਂ ਉੱਪਰ ਲਾ ਦੂੰਗਾ। ਤੇ ਪਿੰਡ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਚੱਕ ਸੈਦੋਕੇ ਤੇ ਜਲਾਲਾਬਾਦ ਤੋਂ ਸ਼੍ਰੀ ਮੁਕਤਸਰ ਸਾਹਿਬ ਰੋਡ ਤੇ। ਤੇ ਬਹੁਤ ਬਹੁਤ ਧੰਨਵਾਦ ਹਰਮਨ ਵੀਰੇ ਤੇਰਾ ਹਨਾ, ਬਹੁਤ ਬਹੁਤ ਧੰਨਵਾਦ ਤੇਰਾ ਤੇ ਸਾਰੇ ਪਰਿਵਾਰ ਦਾ ਤੁਹਾਡਾ ਵੀਰੇ ਧੰਨਵਾਦ, ਜਿਨ੍ਹਾਂ ਨੇ ਹਨਾ ਬਾਈ ਹੋਰਾਂ ਨੇ ਯਾਰ ਤੜਕੇ ਦੇ ਤਿਆਰੀ ਕਰਨ ਲੱਗੇ ਵੇ ਸੀ ਪੂਰੀ, ਤੇ ਫੇਰ ਅਸੀਂ ਜਾ ਕੇ ਹੱਥ ਨੂੰ ਚਲੋ ਥੋੜੀ ਨਾ ਕਿਤੇ ਨਾ ਕਿਤੇ ਕੁਆਲਿਟੀ ਨਾਲ ਤੁਹਾਨੂੰ ਵੀ ਕੰਪਰੋਮਾਈਜ਼ ਕਰਨਾ ਪੈਣਾ ਵੀ ਧੁੱਪ ਹੋਣ ਕਰਕੇ ਕਿਤੇ ਨਾ ਕਿਤੇ ਵਿਊ 'ਚ ਕਮੀ ਰਹਿ ਗਈ ਆ, ਤੇ ਪਰ ਜਾਨਵਰਾਂ 'ਚ ਕੋਈ ਕਮੀ ਨਹੀਂ, ਇਹ ਗੱਲ ਦੀ ਮੈਂ ਤੁਹਾਨੂੰ ਗਾਰੰਟੀ ਦਿੰਦਾ।
ਧੰਨਵਾਦ ਬਈ ਤੁਹਾਡਾ ਵੀ ਬਈ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ,
ਬਹੁਤ ਬਹੁਤ ਧੰਨਵਾਦ।